ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਜੋ ਕੁਦਰਤੀ ਆਫਤ ਇਹ ਆਈ ਹੈ, ਉਹਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਦੇ ਵਾਸਤੇ ਵੈਸੇ ਤਾਂ ਜਗ੍ਹਾ ਜਗ੍ਹਾ ਤੋਂ ਟਰਾਲੀਆਂ ਰਾਸ਼ਨ ਗਿਆ, ਪਰ ਇਹ ਸਤਿਗੁਰੂ ਮਹਾਰਾਜ ਨੇ ਕਿਰਪਾ ਕਰਕੇ ਖਾਸ ਕਰਕੇ ਸਾਡੇ ਮੁੱਖ ਆਗੂ ਆਗੂ ਇੱਕ ਨਿਵਾਹੀ ਹੈ ਬਾਲੇ ਜਾਂਜੀ ਕਰ ਮਿਹਰਬਾਨਾਂ ਦੇ ਮੁੱਖ ਵਾਕ ਅਨੁਸਾਰ ਸਾਡੇ ਇਲਾਕੇ ਨੂੰ ਬਹੁਤ ਵਧੀਆ ਆਗੂ ਮਿਲੇ ਨੇ ਭਾਈ ਸਤਵਿੰਦਰ ਸਿੰਘ ਟੌਹੜਾ।
ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਨੇ ਸਾਰੀਆਂ ਸੰਗਤਾਂ ਨੂੰ ਨਾਲ ਲੈ ਕੇ ਇਹ ਜੋ ਹੜ੍ਹ ਪੀੜਤਾਂ ਦੀ ਮਦਦ ਦੇ ਵਾਸਤੇ ਬਹੁਤ ਵੱਡਾ ਉਪਰਾਲਾ ਕੀਤਾ, ਵਧੀਆ ਸ਼ਲਾਘਾਯੋਗ ਕਦਮ ਹੈ। ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ ਐਸੇ ਤਰੀਕੇ ਅਨੁਸਾਰ, ਕਿਉਂਕਿ ਗੁਰੂ ਮਹਾਰਾਜ ਦੇ ਪੂਰਨੇ ਪਾਏ ਹੋਏ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਹੀ ਚਲੇ ਆਏ ਨੇ। ਸੋ ਉਹਨਾਂ ਨੂੰ ਨਿਭਾਉਂਦੇ ਹੋਏ ਇਹ ਵੱਡਾ ਉੱਦਮ ਕੀਤਾ ਗਿਆ। ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ ਐਸੇ ਤਰੀਕੇ ਅਨੁਸਾਰ। ਵੈਸੇ ਤੇ ਆਪ ਬਚਾ ਕੇ ਰੱਖਣਾ ਆਫਤਾਂ ਤੋਂ, ਪਰ ਜੇ ਲੋੜ ਪਵੇ ਫਿਰ ਅ, ਸਾਨੂੰ ਮਦਦ ਕਰਨ ਦੇ ਵਾਸਤੇ ਵੱਧ ਤੋਂ ਵੱਧ ਉੱਦਮ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਮੁੱਚੇ ਨਗਰ ਟੌਹੜਾ ਦੀ ਸੰਗਤ ਦੀ ਕਿਰਪਾ ਹੋਈ ਹੈ, ਸਾਰਿਆਂ ਰਲ ਕੇ ਵੱਡਾ ਉਪਰਾਲਾ ਕੀਤਾ ਹੈ। ਚਾਰ ਲੱਖ ਰੁਪਈਆ ਸਾਡੇ ਨਗਰ ਵਿੱਚੋਂ ਇਕੱਠਾ ਹੋਇਆ, ਤਿੰਨ ਲੱਖ ਰੁਪਈਆ ਟੌਹੜਾ ਸਾਹਿਬ ਦੀ ਯਾਦ ਬਣੇ ਟੌਹੜਾ ਕਬੱਡੀ ਕੱਪ ਉਹਨੇ ਪਾਇਆ। ਕੁੱਲ ਸੱਤ ਲੱਖ ਰੁਪਈਏ ਦੀ ਅਸੀਂ ਰਾਸ਼ੀ ਲੈ ਕੇ ਜਾ ਰਹੇ ਹਾਂ ਉੱਥੇ, ਜਿਹਦੇ ਵਿੱਚ ਦੋ ਸੌ ਕੁਆਂਟਲ ਸਾਡਾ ਹਰਾ ਚਾਰਾ ਸਾਈਲੋ ਜਿਹਨੂੰ ਉਹ ਲੈ ਕੇ ਜਾ ਰਹੇ ਹਾਂ, ਤੂੜੀ ਦੀਆਂ ਟਰਾਲੀਆਂ ਲੈ ਕੇ ਜਾ ਰਹੀ ਹੈ ਸੰਗਤ, ਤੇ ਪੰਜ ਹਜ਼ਾਰ ਲੀਟਰ ਡੀਜ਼ਲ ਅਸੀਂ ਉੱਥੇ ਕਿਸਾਨਾਂ ਨੂੰ ਦੇ ਕੇ ਆਉਣਾ ਹੈ। ਇਹ ਨਗਰ ਵੱਲੋਂ ਸੇਵਾ ਹੈ, ਜਿੰਨੀ ਗੁਰੂ ਸਾਹਿਬ ਨੇ ਸਾਡੇ ਨਗਰੀ ਝੋਲੀ ਸੇਵਾ ਪਾਈ ਹੈ ਤੇ ਉਨੀ ਅਸੀਂ ਕਰ ਰਹੇ ਹਾਂ। ਗੁਰੂ ਕਿਰਪਾ ਕਰੇ, ਹੋਰ ਕਿਰਪਾ ਬਖਸ਼ੀ ਕਰੇ, ਅਸੀਂ ਹੋਰ ਤਕੜੇ ਕਰ ਸਕੀਏ, ਕਿਉਂਕਿ ਜਦੋਂ ਵੀ ਕਦੇ ਪੰਜਾਬ ਤੇ ਆਫਤ ਆਈ ਹੈ ਤਾਂ ਪੰਜਾਬ ਦੇ ਨਾਲ ਪੰਜਾਬ ਹੀ ਖੜਿਆ। ਤੇ ਸਾਡੇ ਜੋ ਬਜ਼ੁਰਗਾਂ ਦੀਆਂ ਪਰੰਪਰਾਵਾਂ ਨੇ, ਰਵਾਇਤਾਂ ਨੇ, ਸਾਡੇ ਫਰਜ਼ ਬਣਦੇ ਨੇ ਕਿ ਅਸੀਂ ਆਪਦੇ ਭਰਾਵਾਂ ਨਾਲ, ਮਨੁੱਖਤਾ ਨਾਲ ਖੜਦੇ ਰਹੇ ਹਾਂ ਪੰਜਾਬ ਦੇ ਵਾਸੀ। ਤੇ ਹੁਣ ਤਾਂ ਪੰਜਾਬ ਸਿਰ ਇਹ ਆਫਤ ਆਈ ਹੋਈ ਹੈ, ਕੁਦਰਤੀ ਆਫਤ ਹੈ, ਪਰ ਨਾਲ ਮੈਂ ਇਹ ਵੀ ਕਹਿਣਾ ਇਹ ਮਨੁੱਖੀ ਆਫਤ ਵੀ ਹੈ ਤੇ ਕੁਦਰਤੀ ਆਫਤ ਵੀ ਹੈ। ਬੰਦਿਆਂ ਦੀਆਂ ਗਲਤੀਆਂ ਕਰਕੇ ਵੱਡਾ ਨੁਕਸਾਨ ਹੋਇਆ, ਪਰ ਪੰਜਾਬ ਪੰਜਾਬ ਨਾਲ ਖੜਦਾ ਰਿਹਾ। ਸੋ ਅਸੀਂ ਗੁਰੂ ਮਹਾਰਾਜ ਅੱਗੇ ਅਰਦਾਸ ਕੀਤੀ ਹੈ, ਪਾਤਸ਼ਾਹ ਕਿਰਪਾ ਕਰੇ, ਜਿੰਨੀ ਸੇਵਾ ਟੌਹੜੇ ਨਗਰੀ ਝੋਲੀ ਸੰਗਤ ਦੇ ਵਿੱਚ ਪਾਈ ਹੈ, ਇਹ ਸੇਵਾ ਹਰ ਨਗਰ ਨਿਵਾਸੀ ਨੇ, ਹਰ ਕਿਰਤੀ ਸਿੱਖ ਨੇ, ਹਰ ਦੁਕਾਨਦਾਰ ਨੇ, ਹਰ ਗਰੀਬ ਸੱਜਣ ਨੇ ਆਪਣਾ ਬਣਦਾ ਯੋਗਦਾਨ ਪਾਇਆ। ਤਿਲ ਫੁੱਲ ਲੈ ਕੇ ਜੋ ਸਾਡੇ ਗੁਰੂ ਸਾਹਿਬ ਤੋਂ ਸੇਵਾ ਅਸੀਂ ਲੈ ਕੇ ਜਾ ਰਹੇ ਹਾਂ। ਗੁਰਦਾਸਪੁਰ ਗੁਰਦਾਸਪੁਰ ਜਾ ਰਹੇ ਹਾਂ ਜੀ, ਕਲ- ਕਲਾਨੌਰ ਹਲਕੇ ਵਿੱਚ ਜਾ ਕੇ ਸੇਵਾ ਕਰਕੇ ਆਵਾਂਗੇ।
ਹੋਰ ਸੰਗਤ ਨੂੰ ਕੀ ਸੰਦੇਸ਼ ਹੈ ਤੁਹਾਡਾ ਸਭ ਤੁਹਾਡਾ?
ਬੇਨਤੀ ਹੈ, ਸੱਚੇ ਪਾਤਸ਼ਾਹ ਸਭ ਨੂੰ ਦਾਤਾ ਦਿੰਦਾ ਹੈ, ਜਿੰਨੀ ਕੁ ਸੇਵਾ ਲੇਖੇ ਲਾਈ ਵੀ ਲਾ ਦੇਣੀ ਚਾਹੀਦੀ ਹੈ। ਕਿਸੇ ਲੋੜਵੰਦ ਦੇ ਆਪਾਂ ਮਦਦ ਕਰ ਸਕੀਏ, ਵੱਡੇ ਭਾਗ ਹੁੰਦੇ ਨੇ, ਤੇ ਮਹਾਰਾਜ ਕਿਰਪਾ ਕਰੇ ਸਭ ਨੂੰ ਇਹ ਮੌਕਾ ਬਖਸ਼ਦਾ ਰਹੇ।
ਇਹ ਕੁਦਰਤੀ ਆਫਤਾਂ ਐਤਕੀ ਪੰਜਾਬ ਦੇ ਅੰਦਰ ਆਈਆਂ ਨੇ ਨਾ, ਇਹਨਾਂ ਹੜ੍ਹਾਂ ਦੇ ਕਾਰਨ ਪੰਜਾਬ ਵਾਸੀਆਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਸਾਡੇ ਕਈ ਜ਼ਿਲ੍ਹੇ ਬਿਲਕੁਲ ਇਹ ਕਹਿ ਲਓ ਕਿ ਮਤਲਬ ਤਬਾਹੀ ਦੇ ਕਿਨਾਰੇ ਤੇ ਜਾ ਖੜ੍ਹੇ ਨੇ। ਸੋ ਉਹਨਾਂ ਲੋਕਾਂ ਦੀ ਮਦਦ ਕਰਨ ਵਾਸਤੇ ਇਕੱਲੇ ਪੰਜਾਬ ਚੋਂ ਨਹੀਂ, ਹਿੰਦੁਸਤਾਨ ਤੋਂ ਨਹੀਂ, ਦੁਨੀਆ ਭਰ ਦੇ ਲੋਕਾਂ ਨੇ ਆਪਣੇ ਆਪਣੇ ਧਰਮਾਂ ਤੋਂ ਉੱਪਰ ਉੱਠ ਕੇ ਔਰ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਦਾ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਹੈ। ਉਸੇ ਦੇ ਤਹਿਤ ਸਰਦਾਰ ਸਤਿੰਦਰ ਸਿੰਘ ਟੌਹੜਾ, ਜੋ ਸਾਡੇ ਹਲਕੇ ਦੇ ਮੈਂਬਰ ਸ਼੍ਰੋਮਣੀ ਕਮੇਟੀ ਨੇ, ਇਹਨਾਂ ਨੇ ਵੀ ਇਸ ਉਪਰਾਲੇ ਨੂੰ ਅੱਗੇ ਵਧਾਉਂਦਿਆਂ ਹੋਇਆਂ ਟੌਹੜਾ ਕਬੱਡੀ ਕੱਪ ਦੇ ਸਾਰੇ ਮੈਂਬਰਾਂ ਨੂੰ ਪ੍ਰੇਰ ਕੇ ਤਿੰਨ ਲੱਖ ਰੁਪਏ ਉਹਦੇ ਵਿੱਚੋਂ ਇਕੱਠਾ ਕੀਤਾ ਅਤੇ ਸਾਰੇ ਨਗਰ ਦੇ ਵਿੱਚ ਘਰ ਘਰ ਜਾ ਕੇ ਬੇਨਤੀ ਕਰਕੇ ਚਾਰ ਲੱਖ ਰੁਪਏ ਨਗਰ ਦੇ ਵਿੱਚੋਂ ਇਕੱਠਾ ਕਰਕੇ ਸੱਤ ਲੱਖ ਰੁਪਏ ਦੀ ਜਿਹੜੀ ਰਾਸ਼ਨ ਦੀ ਰਾਸ਼ੀ ਹੈ, ਉਹਨਾਂ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਭੇਜੀ ਜਾ ਰਹੀ ਹੈ। ਔਰ ਗੁਰੂ ਸਾਹਿਬ ਦੇਖੋ ਦਿੰਦੇ ਹਰ ਇੱਕ ਨੂੰ ਨੂੰ ਨੇ, ਹਰ ਘਰ ਦੇ ਵਿੱਚ ਕੋਈ ਕਮੀ ਨਹੀਂ ਹੁੰਦੀ, ਪਰ ਜਿਹੜਾ ਹੌਸਲਾ ਹੈ, ਇਹ ਦਾਨ ਕਰਨ ਦੀ ਜਿਹੜੀ ਮਤਲਬ ਸਮਰੱਥਾ ਹੈ, ਇਹ ਹਰ ਇੱਕ ਦੇ ਅੰਦਰ ਨਹੀਂ ਜਾਗਦੀ। ਇਹ ਫਿਰ ਜਿਹਤੇ ਗੁਰੂ ਦੀ ਕਿਰਪਾ ਹੁੰਦੀ ਹੈ, ਉਹਨਾਂ ਲੋਕਾਂ ਦੇ ਅੰਦਰ ਜਾਗਦੀ ਹੈ। ਔਰ ਜਿਹੜੇ ਲੋਕ ਮੈਂ ਸਮਝਦਾ ਕਿ ਲੋੜਵੰਦ ਦੀ ਮਦਦ ਕਰਦੇ ਨੇ, ਉਹੀ ਸਮਾਜ ਦੇ ਵਿੱਚ ਅੱਗੇ ਵੱਧਦੇ ਨੇ। ਗੁਰੂ ਸਾਹਿਬ ਕਿਰਪਾ ਕਰਨ ਸਰਦਾਰ ਸਤਿੰਦਰ ਸਿੰਘ ਟੌਹੜਾ ਦੇ, ਸਮੁੱਚੇ ਹੀ ਨਗਰ ਦੇ ਬੱਚੇ ਬੱਚੇ ਦੇ ਔਰ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਇਹਦੇ ਵਿੱਚ ਯੋਗਦਾਨ ਪਾਇਆ, ਸਭਨਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ, ਦਰੋਂ ਘਰੋਂ ਖੁਸ਼ੀਆਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।